ਇਸ ਪਿੰਡ ਦੇ ਖੂਹ ਦੇ ਵਿੱਚ ਲਟਕਣ ਦੇ ਨਾਲ ਹਰਨੀਆਂ, ਗਦੂਤਾਂ ਤੇ ਨਲਾਂ ਦਾ ਇਲਾਜ ਹੁੰਦਾ ਆ। ਬਹੁਤ ਚਮਤਕਾਰੀ ਖੂਹ ਆ, ਲੋਕਾਂ ਦਾ ਬਹੁਤ ਰਸ਼ ਰਹਿੰਦਾ ਆ। ਜਿਨ੍ਹਾਂ ਲੋਕਾਂ ਦੇ ਤਿੰਨ ਤਿੰਨ ਵਾਰੀ ਆਪਰੇਸ਼ਨ ਹੋ ਗਏ, ਉਹ ਵੀ ਹਰਨੀਆਂ ਇੱਥੇ ਆ ਕੇ ਠੀਕ ਹੋ ਜਾਂਦੀਆਂ ਆ।
ਮੇਰੇ ਹਰਨੀਆਂ ਸੀ ਜੀ, ਮੈਂ ਤੀਜਾ ਆਪਰੇਸ਼ਨ ਕਰਾਉਣਾ ਸੀ ਜੀ ਹੁਣ।
ਅੱਛਾ ਜੀ।
ਆ ਹੁਣ ਮੈਨੂੰ ਠੀਕ ਆ, ਮੈਂ ਬਿਲਕੁਲ ਆਰਾਮ।
ਮੰਨਦੇ ਹੋ ਚਮਤਕਾਰ?
ਬਿਲਕੁਲ ਜੀ, ਬਾਬਾ ਜੀ ਚਮਤਕਾਰ ਆ।
ਜੀ ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਇੱਥੇ ਖੂਹ 'ਚ ਲਟਕਣ ਦੇ ਨਾਲ ਜੀ?
ਇੱਥੇ ਜੀ ਨਾਲ ਗਦੂਦਾਂ, ਹਰਨੀਆਂ, ਜਾਣੀ ਆਈ ਸਾਰੇ ਹਾਂ ਦੁੱਖਾਂ ਵਾਲੇ ਆਈ ਜਾਂਦੇ ਆ, ਉਹ ਵੀ ਠੀਕ ਹੋ ਕੇ ਜਾਂਦੇ ਆ।
ਹਾਂ,
ਇਹ ਅੱਜ ਤੋਂ ਤਿੰਨ ਸੌ।
ਪਿੰਡ 'ਚ ਆ ਗਏ ਆ, ਇਹ ਬਾਈ ਜੀ ਉਹਨਾਂ ਪੁੱਛ। ਬਾਈ ਜੀ, ਕਾਹਦਾ ਕਾਹਦਾ ਇਲਾਜ ਹੁੰਦਾ, ਕਿਵੇਂ ਹੁੰਦਾ ਆ?
ਇੱਥੇ ਹਰਨੀਆਂ ਦਾ, ਨਲਾਂ ਦਾ, ਗਦੂਦਾਂ ਦਾ ਜੀ।
ਬਿਲਕੁਲ ਫ੍ਰੀ ਆ ਜੀ?
ਬਿਲਕੁਲ ਫ੍ਰੀ ਆ ਇਲਾਜ।
ਕਹਿੰਦੇ ਇੱਕ ਖੂਹ 'ਚ ਲਟਕਣ ਦੇ ਨਾਲ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ।
ਹਾਂਜੀ। ਹਾਂਜੀ ਬਿਲਕੁਲ ਜੀ, ਲੋਕਾਂ ਦੀ ਸ਼ਰਧਾ ਜੀ।
ਅੱਛਾ ਜੀ।
ਲੋਕ ਮੰਨਦੇ ਨੇ ਜੀ, ਇਹ ਜਗ੍ਹਾ ਨੂੰ ਬਖਸ਼ ਹੈ।
ਭਾਜੀ, ਕੀ ਆਉਣ ਤੋਂ ਪਹਿਲਾਂ ਸੰਗਤ ਕਿੱਥੇ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵੇਂ ਬਲੌਗ 'ਚ ਆਏ ਆ। ਲੋਕਾਂ ਦੇ ਇਸ ਪਿੰਡ 'ਚ ਦੁੱਖ ਦੂਰ ਹੁੰਦੇ ਆ। ਕਿਸੇ ਨੂੰ ਵੀ ਹਰਨੀਆਂ ਦੀ ਪ੍ਰੋਬਲਮ, ਗਦੂਤਾਂ ਦੀ ਪ੍ਰੋਬਲਮ ਜਾਂ ਨਲਾਂ ਦਾ ਕੋਈ ਪ੍ਰੋ- ਵੀ ਪ੍ਰੋਬਲਮ ਹੋਵੇ, ਦੁੱਖ ਹੋਵੇ, ਇਸ ਪਿੰਡ ਦੇ ਤੀਹ ਪੈਂਤੀ ਘਰਾਂ ਨੂੰ ਬਖਸ਼ ਵਾ। ਇੱਥੇ ਬਜ਼ੁਰਗ ਦੱਸਦੇ ਆ ਕਿ ਕਿਸੇ ਵੇਲੇ ਕੋਈ ਗੁਰੂ ਮਹਾਰਾਜ ਆਏ ਸੀਗੇ, ਉੱਥੇ ਉਹ ਖੂਹ ਦੇ ਵਿੱਚ ਨਹਾ- ਨਹਾਉਂਦੇ ਹੁੰਦੇ ਸੀਗੇ। ਨਹਾਉਣ ਦੇ ਨਾਲ ਲੋਕਾਂ ਦੀਆਂ ਗਦੂਤਾਂ, ਹਰਨੀਆਂ ਤੇ ਨਲਾਂ ਦੇ ਦਰਦ, ਲੋਕ ਤਾਂ ਉਹ ਵੀ ਆਉਂਦੇ ਆ, ਕਿਸੇ ਨੂੰ ਪੱਥਰੀ ਦੀ ਪ੍ਰੋਬਲਮ ਆ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਦੁੱਖ ਆ, ਲੋਕ ਉਹ ਵੀ ਇੱਥੇ ਆਉਂਦੇ ਆ, ਇੱਥੇ ਆ ਕੇ ਇਸ਼ਨਾਨ ਕਰਦੇ ਆ। ਖੂਹ ਦੇ ਵਿੱਚ ਸਿਰਫ ਲਮਕਣ ਦੇ ਨਾਲ ਹੀ ਇਹਨਾਂ ਦਾ ਦੁੱਖ ਦੂਰ ਹੋ ਜਾਂਦਾ ਆ। ਤੁਸੀਂ ਰਸ਼ ਦੇਖ ਲਓ ਕਿੰਨਾ ਆ, ਰਸ਼ ਅੰਦਰ ਵੀ ਦਿਖਾਵਾਂਗੇ। ਲੋਕ ਸਵੇਰ ਦੇ ਛੇ ਵਜੇ ਦੇ ਇੱਥੇ ਆ ਜਾਂਦੇ ਆ ਤੇ ਲੋਕ ਆ ਕੇ ਇੱਥੇ ਜੋ ਮਰਿਆਦਾ ਆ, ਨਾ ਤਾਂ ਕਿਸੇ ਤੋਂ ਕੋਈ ਰੁਪਈਆ ਲਿਆ ਜਾਂਦਾ ਆ, ਨਾ ਕਿਸੇ ਨੂੰ ਪੈਸਿਆਂ ਵਾਸਤੇ ਕਿਹਾ ਜਾਂਦਾ। ਹਾਂ, ਇੱਕ ਦਸ ਰੁਪਏ ਦਾ ਪਤਾਸਿਆਂ ਦਾ ਪ੍ਰਸ਼ਾਦ ਜਾਂ ਲੱਡੂਆਂ ਦਾ ਪ੍ਰਸ਼ਾਦ, ਜਦੋਂ ਲੋਕਾਂ ਨੂੰ ਫਰਕ ਪੈ ਜਾਂਦਾ। ਮਾਨਤਾ ਇਸ ਜਗ੍ਹਾ ਦੀ, ਲੋਕਾਂ ਦਾ ਵਿਸ਼ਵਾਸ ਇੰਨਾ ਕਾ, ਕੋਈ ਲੋਕ ਰਾਜਸਥਾਨ ਤੋਂ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ ਆਉਂਦੇ ਆ। ਅੰਦਰ ਚਲਾਂਗੇ, ਗੱਲਬਾਤ ਵੀ ਕਰਾਂਗੇ ਸੰਗਤ ਨਾਲ। ਇੱਕ ਜ਼ਰੂਰੀ ਬੇਨਤੀ ਆ ਕਿ ਜਿਹੜਾ ਸਮਾਂ ਆ, ਸਿਰਫ ਜਿਹੜੀ ਚੌਂਕੀ ਇੱਥੇ ਭਰੀ ਜਾਂਦੀ ਆ, ਸਿਰਫ ਐਤਵਾਰ ਭਰੀ ਜਾਂਦੀ ਆ। ਐਤਵਾਰ ਦਾ ਸਵੇਰੇ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਇਹਦਾ ਜੋ ਚੌਂਕੀ ਭਰਨ ਦਾ ਸਮਾਂ ਹੁੰਦਾ ਆ। ਜਿਹੜੀ ਸ਼ੁਰੂਆਤ ਆ, ਗਰਮੀਆਂ ਦਾ ਸਮਾਂ ਅਲੱਗ ਆ, ਇਹ ਸਰਦੀਆਂ ਦਾ ਸਮਾਂ ਅਲੱਗ ਆ। ਗਾਂਹ ਸਰਦੀਆਂ ਦਾ ਸਮਾਂ ਆ ਜਾਣਾ, ਉਹਦੇ ਮੁਤਾਬਕ ਜੋ ਸਮਾਂ ਸਰਦੀਆਂ ਦਾ ਹੋਊਗਾ, ਉਹਦੇ ਮੁਤਾਬਕ ਤੁਹਾਨੂੰ ਅਸੀਂ ਡਿਸਪਲੇ ਕਰਾਂਗੇ ਕਿ ਸਰਦੀਆਂ ਵਿੱਚ ਕਦੋਂ ਇੱਥੇ ਆਉਣਾ ਆ, ਕਿਵੇਂ ਆ। ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੋਵੇ, ਗਦੂਤਾਂ, ਹਰਨੀਆਂ ਜਾਂ ਨਲਾਂ ਦੀ, ਉਹ ਫ੍ਰੀ ਦੇ ਵਿੱਚ ਇਲਾਜ ਹੁੰਦਾ, ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ ਜਾਂਦਾ। ਸਿਰਫ ਖੂਹ 'ਚ ਲਟਕਣ ਦੇ ਨਾਲ ਇਹ ਦੁੱਖ ਦੂਰ ਹੁੰਦਾ ਆ। ਆਜੋ ਦੋਸਤੋ, ਚੱਲਦੇ ਆ ਅੰਦਰ। ਤੁਸੀਂ ਸੰਗਤ ਦੇਖ ਲਓ ਕਿੰਨੀ ਸੰਗਤ ਆ ਰਹੀ ਆ। ਇਹ ਸੰਗਤ ਸਾਰੀ ਇਸ ਇਹ ਗੁਰੂ ਘਰ ਅਲੱਗ ਵਾ, ਇੱਥੇ ਖੂਹ ਆ, ਇਹ ਗੁਰੂ ਮਹਾਰਾਜ ਦਾ ਕੋਈ ਖੂਹ ਆ ਜਿਹਦੇ ਵਿੱਚ ਲਮਕਣ ਦੇ ਨਾਲ ਇਸ ਬਿਮਾਰੀਆਂ ਦਾ। ਬਹੁਤ ਲੋਕਾਂ ਨੂੰ ਹਰਨੀਆਂ ਦੀ ਪ੍ਰੋਬਲਮ ਆਉਂਦੀ, ਬੱਚਿਆਂ ਨੂੰ ਪ੍ਰੋਬਲਮ ਆਉਂਦੀ। ਸੰਗਤ ਦੂਰ ਦਰਾਡੇ ਤੋਂ ਆ ਰਹੀ ਆ, ਬਜ਼ੁਰਗ ਵੀ ਆਏ ਆ। ਬਜ਼ੁਰਗੋ, ਕਿੱਥੋਂ ਆਏ ਆ ਜੀ?
ਅਸੀਂ ਜੀ ਫਤਿਹਗੜ੍ਹ ਸਾਹਿਬ ਤੋਂ।
ਇਹ ਕਿੰਨਾ ਚਿਰ ਪਹਿਲਾਂ ਆਏ ਜੀ ਕਦੀ?
ਆਹ ਹੁਣ ਦੂਜੀ ਵਾਰੀ ਆਏ ਜੀ।
ਫਰਕ ਪਿਆ ਜੀ?
ਬਹੁਤ ਫਰਕ ਪਿਆ ਜੀ।
ਕੀ ਪ੍ਰੋਬਲਮ ਕੀ ਸੀ ਜੀ?
ਮੇਰੇ ਹਰਨੀਆਂ ਸੀ ਜੀ, ਮੈਂ ਤੀਜਾ ਆਪਰੇਸ਼ਨ ਕਰਾਉਣਾ ਸੀ ਜੀ ਹੁਣ।
ਅੱਛਾ ਜੀ।
ਆ ਹੁਣ ਮੈਨੂੰ ਠੀਕ ਆ, ਮੈਂ ਬਿਲਕੁਲ ਆਰਾਮ ਆ।
ਮੰਨਦੇ ਹੋ ਚਮਤਕਾਰ ਆ?
ਬਿਲਕੁਲ ਜੀ, ਬਾਬਾ ਜੀ ਚਮਤਕਾਰ ਆ, ਦੁਨੀਆ ਦਾ ਭਲਾ ਹੋ ਰਿਹਾ ਜੀ।
ਅੱਛਾ ਜੀ।
ਹਾਂਜੀ ਹਾਂ।
ਇਹ ਹੁਣ ਸਕੈਨ ਕਰਾਈ ਜਾਂ ਆਪ ਨੂੰ ਉਦਾਂ ਹੀ ਪਤਾ ਲੱਗ ਗਿਆ ਕਿ ਠੀਕ ਆ?
ਨਹੀਂ, ਮੈਂ ਤਾਂ ਜੀ ਤਿੰਨ ਆਪਰੇਸ਼ਨ ਕਰਾ ਲਏ, ਹੁਣ ਅ- ਅ- ਦੋ ਕਰਾ ਲਏ, ਤੀਜਾ ਕਰਾਉਣਾ ਸੀ।
ਤੀਜਾ ਕਰਾਉਣਾ ਸੀ।
ਹਾਂਜੀ, ਮੈਂ ਅ, ਐਡ ਅਗਲੇ ਦਿਨ ਫਿਰ ਸ਼ਨੀਵਾਰ ਨੂੰ ਮੈਂ ਦੇਖੀ ਸੀ, ਅਗਲੇ ਦਿਨ ਐਤਵਾਰ ਸੀ, ਬਸ ਫਿਰ ਮੈਂ ਅਗਲੇ ਦਿਨ ਹੀ ਆ ਗਿਆ।
ਤੁਹਾਨੂੰ ਕਿਸੇ ਨੇ ਦੱਸ ਪਾਈ ਹੋਣੀ ਹੈ ਨਾ? ਅੱਛਾ ਜੀ। ਠੀਕ ਹੈ ਜੀ।
ਅੱਜ ਫਿਰ ਮੈਂ ਕੜਾਹੀ ਬਾਬਾ ਜੀ ਦੀ ਸੁੱਖੀ ਸੀ ਜਿਹੜੀ, ਤੇ ਉਹ ਪੂਰੀ ਕਰਕੇ ਚੱਲਾਂ।
ਅੱਛਾ ਜੀ। ਬਾਬਾ ਜੀ ਕਹਿੰਦੇ ਕੋਈ ਰੁਪਈਆ ਨਹੀਂ ਲਿਆ ਜਾਂਦਾ, ਨਾ ਮੰਗਦੇ ਕਿਸੇ ਤੋਂ ਹਨਾ।
ਹਾਂ, ਕੁਛ ਨਹੀਂ, ਇੱਕ ਰੁਪਈਆ ਨਹੀਂ ਲਿਆ, ਇੱਕ ਰੁਪਈਆ ਨਹੀਂ ਲਿਆ ਜਾਂਦਾ।
ਪਰ ਲੋਕਾਂ ਦੇ ਕਿੰਨੇ ਦੁੱਖ ਆ ਹਰਨੀਆਂ ਦੀਆਂ, ਗਦੂਤਾਂ।
ਹਾਂਜੀ ਹਾਂਜੀ ਹਾਂ, ਤਿੰਨ ਤਿੰਨ ਤਕਲੀਫਾਂ ਦੂਰ ਹੁੰਦੀਆਂ ਨੇ, ਹਰਨੀਆਂ, ਗਦੂਦ ਤੇ ਇੱਕ ਨਲ ਹੋਵੇ ਕਿਸੇ ਦਾ, ਆ ਬਿਲਕੁਲ ਠੀਕ ਹੋ ਜਾਂਦਾ ਜੀ।
ਹਾਂਜੀ ਹਾਂਜੀ, ਬਿਲਕੁਲ ਠੀਕ ਹੋ ਜਾਂਦੇ ਲੋਕ। ਇਹ ਦੇਖ ਲਓ ਜੀ, ਸਾਹਮਣੇ ਤੁਹਾਡੇ ਸਾਹਮਣੇ ਉਦਾਹਰਨ ਆ ਜਿਹੜੇ ਲੋਕਾਂ ਨੂੰ ਫਰਕ ਪੈ ਰਿਹਾ ਹੈ। ਇਹ ਚਮਤਕਾਰ ਆ, ਚਮਤਕਾਰੀ ਖੂਹ ਕਹਿ ਸਕਦੇ ਆ।
ਮੈਂ ਬਹੁਤ ਤੰਗ ਤਾ ਜੀ, ਬਹੁਤ ਤੰਗ ਸੀ ਜੀ ਮੈਂ।
ਅੱਛਾ,
ਹੁਣ ਮੈਨੂੰ ਹਫਤਾ ਹੋਇਆ, ਮੈਂ ਬਿਲਕੁਲ ਸਹੀ ਹਾਂ।
ਹਾਂ ਠੀਕ ਹੈ।
ਮੈਂ
ਭਾਜੀ, ਤੁਸੀਂ ਕਿੱਥੋਂ ਆਏ ਜੀ?
ਮੈਂ ਪਲੱਥ ਦੇ ਲਾਗੇ ਮੇਤਲੇ ਪਿੰਡ ਹੈ ਜੀ ਮੇਰਾ।
ਅੱਛਾ ਜੀ।
ਮੈਂ ਡੇਢ ਸਾਲ ਪਹਿਲਾਂ ਆਇਆ ਸੀ, ਬਿਲਕੁਲ ਠੀਕ ਹੋ ਗਿਆ ਸੀ। ਹੁਣ ਤਾਂ ਮੈਂ ਦੂਏ ਦੋ ਬੰਦੇ ਆਪਣੇ ਦੋਸਤ ਲੈ ਕੇ ਆਇਆ ਹਾਂ।
ਦੇਖੋ, ਇਦਾਂ ਸੰਗਤ ਦੱਸ ਕੇ ਵੀ ਆਉਂਦੀ ਹੈ ਨਾ, ਹੋਰ ਚਾਰ ਬੰਦੇ ਹੋਰ ਨਾਲ ਲੈ ਕੇ ਆਉਂਦੇ ਆ।
ਤੁਹਾਡੀ ਐਡ ਨਾਲ ਬਹੁਤ ਫਰਕ ਪੈਂਦਾ ਜੀ,
ਹਾਂਜੀ ਹਾਂਜੀ। ਨਹੀਂ,
ਬਿਲਕੁਲ ਜੀ,
ਜਿਹੜੀ ਤੁਸੀਂ ਐਡ ਦਿੰਦੇ ਆ, ਲੋਕਾਂ ਦਾ ਭਲਾ ਕਰਦੇ ਹੋ ਜੀ।
ਮੈਂ ਠੀਕ ਹੋ ਗਿਆ।
ਭਲਾ, ਬਿਲਕੁਲ ਜੀ।
ਮੈਂ ਮ- ਵਧੀਆ ਚਾਹੁੰਦਾ ਜੀ ਤੁਹਾਡੇ ਚੈਨਲ ਨੂੰ ਮੁਬਾਰਕਬਾਦ ਆ, ਜਿਹੜਾ ਲੋਕਾਂ ਦਾ ਭਲਾ ਕਰ ਰਹੇ ਹੋ ਜੀ।
ਨਹੀਂ, ਤਾਂ- ਧੰਨਵਾਦ ਨਹੀਂ। ਠੀਕ ਹੈ ਜੀ,
ਉਹ ਮੈਂ ਤਾਂ ਠੀਕ ਹੋ ਗਿਆ ਸੀ, ਦੋ ਵਾਰੀ ਆਇਆ, ਜਿੱਦਾਂ ਆਉਂਦੇ ਆ ਮੈਂ ਠੀਕ ਆ, ਬਿਲਕੁਲ ਸਹੀ ਆ। ਤੇ ਮੈਂ ਉਹ ਉਹਨਾਂ ਨੂੰ ਲੈ ਕੇ ਆਇਆ ਸੀਗਾ।
ਠੀਕ ਹੈ ਜੀ,
ਮੈਨੂੰ ਵੀ ਡਾਕਟਰ ਕਹਿੰਦੇ ਸੀ ਆਪਰੇਸ਼ਨ ਕਰਾ, ਹੋਰ ਹੱਲ ਨਹੀਂਗਾ।
ਠੀਕ ਹੈ ਜੀ। ਦੋਸਤੋ, ਇਹ ਇਹ ਲੋਕਾਂ ਦੀ ਆਸਥਾ ਹੈ, ਇਹ ਇਹਨੂੰ ਚਮਤਕਾਰੀ ਖੂਹ ਆ। ਦਰਵੇਸ਼ ਵੀ ਦੇਖੋ ਇੱਥੇ ਆਉਂਦੇ ਆ, ਕਿੰਨੇ ਲੋਕ ਆਉਂਦੇ ਆ। ਆਜੋ ਅੰਦਰ ਚੱਲਦੇ ਆ। ਅਹ ਲੋਕਾਂ ਦਾ ਰਸ਼ ਵਾ, ਦੇਖੋ ਕਿਵੇਂ ਲੋਕ ਆਉਂਦੇ ਆ ਇੱਥੇ। ਇਹ ਕੜਾਹੀ ਚੜ੍ਹਦੀ ਆ, ਢਾਈ ਸੌ ਗ੍ਰਾਮ ਚੌਲ, ਡੇਢ ਸੌ ਗ੍ਰਾਮ ਚੀਨੀ, ਸੌ ਗ੍ਰਾਮ ਦੇਸੀ ਘੀ, ਜੋ ਵੀ ਜਦੋਂ ਬੰਦਾ ਠੀਕ ਹੁੰਦਾ ਹੈ। ਸਾਹਮਣੇ ਜੋ ਬੋਰਡ ਤੇ ਲਿਖਿਆ ਆ, ਜਿਹੜਾ ਸਰਦੀਆਂ ਦਾ ਸਮਾਂ ਆ ਉਸ ਅੱਠ ਵਜੇ ਤੋਂ ਲੈ ਕੇ ਇਹ ਦਸ ਵਜੇ ਤੱਕ, ਤੇ ਗਰਮੀ ਦਾ ਸਮਾਂ ਸਾਢੇ ਸੱਤ ਤੋਂ ਸਾਢੇ ਨੌ ਦਾ ਸਮਾਂ ਆ। ਤੇ ਸਿਰਫ ਐਤਵਾਰ ਇਸ ਸਥਾਨ ਦੇ ਉੱਪਰ ਚੌਂਕੀ ਭਰੀ ਜਾਂਦੀ ਆ, ਜਿਹੜਾ ਲੋਕਾਂ ਦਾ ਇਕੱਠ ਹੁੰਦਾ ਆ। ਜੀ, ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਇੱਥੇ ਖੂਹ 'ਚ ਲਟਕਣ ਦੇ ਨਾਲ ਜੀ?
ਇੱਥੇ ਜੀ ਨਾਲ ਗਦੂਦਾਂ, ਹਰਨੀਆਂ, ਜਾਣੀ ਆਈ ਸਾਰੇ ਹਾਂ ਦੁੱਖਾਂ ਵਾਲੇ ਆਈ ਜਾਂਦੇ ਆ, ਉਹ ਵੀ ਠੀਕ ਹੋ ਕੇ ਜਾਂਦੇ ਆ।
ਹਾਂ।
ਇਹ ਅੱਜ ਤੋਂ ਤਿੰਨ ਸੌ ਸਾਲ ਜਾਂ ਚਾਰ ਸੌ ਸਾਲ ਪਹਿਲਾਂ ਇੱਥੇ ਮਹਾਂਪੁਰਸ਼ ਆਏ, ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਉਸ ਟਾਈਮ ਝਿੜੀ ਸੀਗੀ।
ਹੂੰ
ਇਹ ਖੂਹ ਆ ਜਿਹੜਾ, ਇਹ ਨਿੱਕੀ ਇੱਟ ਦਾ ਬਣਿਆ ਹੋਇਆ, ਨਾਨਕਸ਼ਾਹੀ ਇੱਟ ਦਾ।
ਜੀ।
ਇੱਥੇ ਮਹਾਂਪੁਰਸ਼ ਇਸ਼ਨਾਨ ਕਰਦੇ ਸੀ, ਜਲ ਪਾਣੀ ਇੱਥੋਂ ਕਰਦੇ ਸੀ।
ਜੀ।
ਸਾਡੇ ਜਿਹੜੇ ਘਰਾਂ ਨੇ ਬਖਸ਼ ਬਜ਼ੁਰਗਾਂ ਨੇ ਉਸ ਟਾਈਮ 'ਚ ਉਹਨਾਂ ਨੂੰ ਜਲ ਪਾਣੀ ਕਰਾਇਆ, ਪ੍ਰਸ਼ਾਦਾ ਛਕਾਇਆ, ਉਹਨਾਂ ਘਰੋਂ ਘਰਾਂ ਨੂੰ ਉਹ ਜਾਂਦੇ ਹੋਏ ਬਖਸ਼ਿਸ਼ ਕਰ ਗਏ ਸੀ।
ਜੀ।
ਤੇ ਉਹ ਅਸੀਂ ਹੁਣ ਚਾਰ ਪੀੜ੍ਹੀਆਂ ਦੇ ਸਾਡੇ ਨਾਂ ਲਿਖੇ ਹੋਏ ਨੇ ਤੇ ਅਸੀਂ ਉਹ ਬਖਸ਼ਿਸ਼ ਦੇ ਮੁਤਾਬਕ ਅਸੀਂ ਕਰ ਕਰੀ ਜਾਂਦੇ ਹਾਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਕਰਨਗੀਆਂ। ਇਹ ਸਾਡੀ ਸੇਵਾ ਜੀ।
ਬਹੁਤ ਲੋਕਾਂ ਦੇ ਦੁੱਖ ਦੂਰ ਹੁੰਦੇ ਆ, ਲੋਕ ਆਉਂ ਦੂਰ ਦਰਾਡੇ ਤੋਂ ਆਉਂਦੇ ਆ।
ਹਾਂਜੀ ਹਾਂਜੀ।
ਆ ਬਜ਼ੁਰਗ ਵੀ ਬਾਜੋ ਕਿੱਥੋਂ ਆਏ? ਪਿੰਡ ਚ ਆ ਗਏ ਆ। ਇਹ ਬਾਈ ਜੀ ਉਹਨਾਂ ਪੁੱਛ, ਬਾਈ ਜੀ ਕਾਹਦਾ ਕਾਹਦਾ ਇਲਾਜ ਹੁੰਦਾ, ਕਿਵੇਂ ਹੁੰਦਾ ਆ?
ਇੱਥੇ ਹਰਨੀਆਂ ਦਾ, ਨਲਾਂ ਦਾ, ਗਦੂਦਾਂ ਦਾ ਜੀ।
ਬਿਲਕੁਲ ਫ੍ਰੀ ਆ ਜੀ?
ਬਿਲਕੁਲ ਫ੍ਰੀ ਇਲਾਜ।
ਕਹਿੰਦੇ ਇੱਕ ਖੂਹ 'ਚ ਲਟਕਣ ਦੇ ਨਾਲ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਲੋਕਾਂ ਦੀ ਸ਼ਰਧਾ ਜੀ, ਲੋਕ ਮੰਨਦੇ ਨੇ ਜੀ।
ਅੱਛਾ ਜੀ।
ਇਹ ਜਗ੍ਹਾ ਨੂੰ ਬਖਸ਼ ਹੈ।
ਭਾਜੀ ਕੀ ਆਉਣ ਤੋਂ ਪਹਿਲਾਂ ਸੰਗਤ ਕਿੱਥੇ ਆਵੇ, ਕਿਵੇਂ ਆਵੇ, ਕੀ ਰੂਲ ਵਾ?
ਇਹ ਜੰਡਿਆਲੀ ਪਿੰਡ ਆ ਜੀ, ਜ਼ਿਲ੍ਹਾ ਲੁਧਿਆਣਾ ਵਾ, ਘਵਾੜਾ ਜੰਡਿਆਲੀ ਪਿੰਡ ਪੈਂਦਾ ਜੀ ਇਹ, ਠੀਕ ਹੈ ਜੀ।
ਜੀ ਜੀ।
ਤੇ ਇੱਥੇ ਆ ਕੇ ਜਿਵੇਂ ਖਾਲੀ ਪੇਟ ਆਉਣਾ ਪੈਂਦਾ ਜੀ ਇਹ, ਜੇ ਕੁਛ ਨਾਲ ਖਾਣ ਪੀਣ ਨੂੰ ਆਪਾਂ ਲੈ ਕੇ ਆਂਦਾ, ਉਹ ਖਾਣਾ ਪੀਣਾ ਨਹੀਂ ਹੈਗਾ ਜੀ।
ਹੂੰ ਜੀ।
ਪਹਿਲੀ ਵਾਰ ਆਉਣਾ, ਸੁੱਚੇ ਮੂੰਹ ਹੀ ਆਉਣਾ, ਖਾਧੇ ਪੀਤੇ ਬਿਨਾਂ ਖਾਲੀ ਪੇਟ।
ਠੀਕ ਆ ਜੀ।
ਹਾਂਜੀ।
ਨਾਲ ਕੁਝ ਲੈ ਕੇ ਆਉਣਾ ਭਾਜੀ ਹੋਰ?
ਨਹੀਂ, ਹੋਰ ਕੁਛ ਨਹੀਂ ਲੈ ਕੇ ਆਉਣਾ ਜੀ, ਕੁਛ ਨਹੀਂ ਲੈ ਕੇ ਆਉਣਾ ਜੀ, ਸਿਰਫ ਦਸ ਰੁਪਏ ਦਾ ਪ੍ਰਸ਼ਾਦ ਲੈ ਕੇ ਆਉਣਾ ਪਤਾਸਿਆਂ ਦਾ।
ਕੋਈ ਰਿਪੋਰਟ ਕੁਛ ਇਦਾਂ ਦੀ? ਲੋ ਦੋਸਤੋ, ਹਰਨੀਆਂ, ਗਦੂਤਾਂ, ਨਲਾਂ, ਇਹਨਾਂ ਦਾ ਤਾਂ ਇਲਾਜ ਜਿਹੜੀ ਬਖਸ਼ ਆ। ਲੋਕ ਹੋਰ ਵੀ ਆਉਂਦੇ, ਜਿਨ੍ਹਾਂ ਨੂੰ ਸ਼ੂਗਰ ਆ ਉਹ ਵੀ ਆਉਂਦੇ ਆ, ਜਿਨ੍ਹਾਂ ਦਾ ਬੀਪੀ ਦੀ ਪ੍ਰੋਬਲਮ ਉਹ ਵੀ ਆਉਂਦੇ ਆ ਨਾ।
ਹਾਂਜੀ, ਬਿਲਕੁਲ ਆਉਂਦੇ ਜੀ, ਬਿਲਕੁਲ ਆਰਾਮ ਵੀ ਆਉਂਦਾ ਲੋਕਾਂ ਨੂੰ, ਆ ਕੇ ਆ ਕੇ ਦੱਸਦੇ ਵੀ ਨੇ ਜੀ ਵੀ ਸਾਨੂੰ ਆਰਾਮ ਆ ਬਿਲਕੁਲ।
ਠੀਕ ਹੈ ਜੀ। ਕਿਆ ਬਾਤ ਹੈ। ਇਹ ਇਹ ਚਮਤਕਾਰ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਬਖਸ਼ ਆ ਜੋ ਇਹੋ ਜਿਹੇ ਚਮਤਕਾਰ ਹੋਣ ਲੱਗੇ ਹੋ ਆ।
ਤੇ ਇਹ ਹੁਣ ਤੀਹ ਪੈਂਤੀ ਘਰ ਹੋ ਗਏ, ਜਦੋਂ ਇੱਕ ਘਰ ਸੀ, ਇੱਕ ਘਰ ਨੂੰ ਬਖਸ਼ ਸੀਗੀ, ਤੇ ਹੁਣ ਤੀਹ ਪੈਂਤੀ ਘਰ ਹੋ ਗਏ ਤੇ ਦੋ ਦੋ ਤਿੰਨ ਕੁ ਸੌ ਸਾਲ ਹੋ ਗਿਆ ਹੋਊਗਾ, ਦੋ ਤਿੰਨ ਦੋ ਢਾਈ ਸੌ ਸਾਲ।
ਜੀ। ਠੀਕ ਹੈ, ਠੀਕ ਹੈ ਜੀ।
ਤੇ ਸਾਨੂੰ ਜਿੰਨਾ ਕੁ ਮਾੜਾ ਮੋਟਾ ਪਤਾ। ਬਾਕੀ ਜਿਹੜਾ ਇੱਥੇ ਬਾਬਾ ਜੀ ਆਏ ਸੀਗੇ, ਇਸ਼ਨਾਨ ਕਰਕੇ ਜਾਂਦੇ ਸੀ, ਜਿਨ੍ਹਾਂ ਦੀਆਂ ਹਰਨੀਆਂ ਠੀਕ ਹੋਈਆਂ ਸੀ, ਉਹਨਾਂ ਦੇ ਨਾਂ ਦਾ ਸਾਨੂੰ ਨਹੀਂ ਪਤਾ, ਸਾਡੇ ਬਜ਼ੁਰਗਾਂ ਨੂੰ ਨਹੀਂ ਸੀ ਪਤਾ।
ਜੀ ਠੀਕ ਹੈ ਜੀ।
ਇਸ ਕਰਕੇ ਬਸ ਜਿੱਥੇ ਉਹ ਬਹਿ- ਬਹਿੰਦੇ ਸੀ ਉੱਥੇ ਗੁਰਦੁਆਰਾ ਬਣਾਇਆ, ਇੱਥੇ ਉਹ ਇਸ਼ਨਾਨ ਕਰਕੇ ਜਾਂਦੇ ਹੁੰਦੇ ਸੀ।
ਬਾਬਾ ਜੀ, ਤੁਹਾਡੇ ਵੱਡੇ ਵਡੇਰੇ ਸ਼ੁਰੂ ਤੋਂ ਇਹ ਇਸ ਖੂਹ ਦੇ ਵਿੱਚ ਲਮਕਾਉਂਦੇ ਆ, ਲਮਕਾਉਣ ਦੇ ਨਾਲ ਕਿਹੜੇ ਕਿਹੜੇ ਰੋਗ ਠੀਕ ਹੋ ਜਾਂਦੇ ਆ?
ਲਮਕਾਉਂਦੇ ਆ। ਹਾਂਜੀ। ਹਰਨੀਆਂ ਤੇ ਗਦੂਦਾਂ ਦੀ ਬਖਸ਼ਾ ਆ ਜਾਂਦੇ ਆ ਸਾਰੇ ਬਿਮਾਰੀਆਂ ਵਾਲੇ।
ਅੱਛਾ ਜੀ।
ਲਮਕਾਉਣਾ ਉਹਨਾਂ ਨੂੰ ਆ, ਦੋ ਚੀਜ਼ ਦੋ ਨੂੰ, ਹਰਨੀਆਂ ਤੇ ਗਦੂਦਾਂ ਵਾਲਿਆਂ ਨੂੰ।
ਅੱਛਾ ਜੀ।
ਹਰਨੀਆਂ ਹੁੰਦੀਆਂ ਨੇ ਕਿਤੇ ਵੀ ਹੋਣ, ਗਦੂਦਾਂ ਹੁੰਦੀਆਂ ਨੇ ਪਿਸ਼ਾਬ ਰੁਕ ਜਾਂਦਾ ਮੇਰੀ ਉਮਰ ਦੇ ਦਾ, ਜਾਂ ਰੁਕ ਜਾਂਦਾ ਜਾਂ ਜ਼ਿਆਦਾ ਆਉਣ ਲੱਗ ਜਾਂਦਾ, ਆਉਣ ਲੱਗ ਜਾਂਦੀ ਆ।
ਠੀਕ। ਹਾਂਜੀ। ਕਈਆਂ ਦੀ ਪੰਜਾਹ ਸਾਲ ਤੋਂ ਉੱਪਰ ਇਹ ਪ੍ਰੋਬਲਮ ਆਉਣ ਲੱਗ ਪੈਂਦੀ। ਹਾਂਜੀ।
ਉਹਨੂੰ ਹਰਨੀਆਂ ਤੇ ਗਦੂਦਾਂ ਵਾਲਿਆਂ ਨੂੰ ਵਿੱਚ ਲਮਕਾਉਣਾ, ਬਾਕੀ ਸਾਰਿਆਂ ਨੇ ਚੌਂਕੀ ਭਰ ਕੇ ਚਲੇ ਜਾਣਾ।
ਅੱਛਾ ਜੀ। ਬਾਬਾ ਜੀ ਕੀ ਨੇ ਕਈਆਂ ਕੈਂਸਰ।
ਕਈਆਂ ਦਾ ਕੈਂਸਰ ਵੀ ਠੀਕ ਹੋਇਆ।
ਬਾਬਾ ਜੀ ਨਿਯਮ ਕੀ ਹੈ ਇਸ ਸਥਾਨ ਦੇ?
ਹਾਂਜੀ।
ਕਿਉਂਕਿ ਜਿੱਥੇ ਵੀ ਸਥਾਨ ਆ ਉਹਦੇ ਨਿਯਮ ਹੁੰਦੇ ਆ ਕੋਈ, ਨਿਯਮ ਕੀ ਹੈ ਜੀ ਇੱਥੇ?
ਐਤਵਾਰ ਅੱਠ ਵਜੇ ਤੋਂ ਦਸ ਵਜੇ ਤੱਕ ਹੱਥ ਹੌਲਾ ਹੁੰਦਾ।
ਅੱਛਾ ਜੀ।
ਜਿਵੇਂ ਇਹ ਮੁੰਡੇ ਕਰਦੇ ਆ, ਤੀਹ ਪੈਂਤੀ ਘਰ ਨੇ, ਕੋਈ ਵੀ ਕਰ ਸਕਦਾ, ਇਹਨੇ ਨਿਰਣਾ ਰਹਿਣਾ ਦਸ ਵਜੇ ਤੱਕ ਇਹ ਕਰਦਾ।
ਅੱਛਾ। ਅੱਛਾ ਜੀ।
ਜਿਹੜੇ ਬੁੜੇ ਹੁੰਦੇ ਸੀ ਪਹਿਲਾਂ ਸਾਧਨ ਨਹੀਂ ਸੀ ਹੁੰਦਾ ਆਉਣ ਦਾ, ਉਹ ਤਿੰਨ ਵਜੇ ਤੱਕ ਕਰਦੇ ਹੁੰਦੇ ਸੀ, ਕਿਉਂ ਜਦੋਂ ਸਾਧਨ ਨਹੀਂ ਸੀ ਹੁੰਦੇ ਆਉਣ ਦੇ, ਜਦੋਂ ਅਸੀਂ ਮੁੰਡੇ ਖੁੰਡੇ ਹੁੰਦੇ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਇਹ ਹੁਣ ਜਾਣੀ ਦਸ ਕੁ ਵਜੇ ਤੱਕ ਇਹ ਮੁੰਡਾ ਜਿੰਨੀ ਵਾਰ ਕਰਨਾ ਉਨੀ ਵਾਰ ਨਹਾਉਣਾ ਉਹਨੇ, ਠੀਕ ਹੈ ਜੀ।
ਅੱਛਾ ਜੀ, ਜਿੰਨੀ ਵਾਰ ਜਿਹਦਾ ਵੀ ਕਰਨਾ ਆ,
ਉਹ ਮੁੰਡੇ ਨੇ ਹਾਂ ਉਨੀ ਵਾਰ ਨਹਾਉਣਾ, ਜੇ ਵੀਹ ਆ ਗਏ, ਤੀਹ ਆ ਗਏ, ਚਾਲੀ ਆ ਗਏ, ਪੰਜਾਹ ਆ ਗਏ, ਉਨੀ ਵਾਰ ਇਹ ਨਹਾਉਣਾ।
ਜਿੰਨੀ ਸੰਗਤ, ਜਿੰਨੀ ਵਾਰੀ ਸੰਗਤ ਵਾ।
ਜਾਣੀ ਸਾਰੇ ਤਾਂ ਨਹੀਂ ਪੁੱਤ ਕਰਾਉਣ ਵਾਲੇ ਹੈਗੇ, ਵਿੱਚ ਉੱਦਾਂ ਵੀ ਵਾਲੇ ਆ, ਦੂਏ ਵੀ ਆ ਨਾ, ਉੱਦਾਂ ਹੀ ਨਾਲ ਆਏ ਹੋਏ ਨੇ ਜਾਂ ਉੱਦਾਂ ਬੈਠਣ ਵਾਲੇ ਨੇ।
ਅੱਛਾ ਜੀ। ਠੀਕ ਹੈ ਬਾਬਾ ਜੀ। ਜੀ।
ਜਿਹੜੇ ਕਰਾਉਣ ਵਾਲੇ ਆ ਉਹ ਮੇਰਾ ਖਿਆਲ ਚਾਲੀ, ਪੰਤਾਲੀ, ਪੰਜਾਹ, ਜ਼ਿਆਦਾ ਤੋਂ ਜ਼ਿਆਦਾ ਪੰਜਾਹ ਹੁੰਦੇ ਆ।
ਬਾਬਾ ਜੀ ਇੱਦਾਂ ਹੀ ਸੰਗਤ ਦਾ ਰਸ਼ ਹੁੰਦਾ ਹੈ ਨਾ, ਬਾਬਾ ਜੀ ਦੀ ਕਿਰਪਾ ਹੈ, ਲੋਕ ਦੱਸ ਰਹੇ ਆ ਕਿ ਬਹੁਤ ਫਰਕ ਪਿਆ ਆ।
ਬਹੁਤ ਫਰਕ।
ਬਾਬਾ ਜੀ, ਸਮਾਂ ਕਦੋਂ ਆ? ਕਿਉਂਕਿ ਕਈ ਦੱਸਦੇ ਨਹੀਂ ਹੈਗੇ, ਸਮਾਂ ਕਦੋਂ ਆਉਣ ਦਾ ਇੱਥੇ?
ਐਤਵਾਰ ਖਾਲੀ ਪੇਟ ਅੱਠ ਵਜੇ ਤੋਂ ਦਸ ਵਜੇ ਤੱਕ।
ਐਤਵਾਰ ਖਾਲੀ ਪੇਟ, ਠੀਕ ਆ ਜੀ।
ਐਤਵਾਰ ਖਾਲੀ ਪੇਟ ਅੱਠ ਵਜੇ ਤੋਂ ਦਸ ਵਜੇ ਤੱਕ।
ਜਿਹੜੀ ਬਾਬਾ ਜੀ ਦੀ ਕਿਰਪਾ, ਉਦਾਂ ਤਾਂ ਦੁੱਖ ਸਾਰੇ ਦੂਰ ਹੁੰਦੇ, ਸ਼ਰਧਾ ਹੋਣੀ ਚਾਹੀਦੀ ਆ, ਪਰ ਮੇਨ ਇਹ ਗਦੂਤਾਂ ਦਾ ਤੇ ਹਰਨੀਆਂ ਦਾ ਆ।
ਦੂਰ ਹੁੰਦੇ ਆ, ਸ਼ਰਧਾ ਹੋਣੀ ਚਾਹੀਦੀ ਹਰਨੀਆਂ ਦਾ ਬਖਸ਼ ਇਹ ਚੀਜ਼ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਖੂਹ ਨੂੰ ਖੂਹ ਨੂੰ ਬਖਸ਼ ਆ।
ਤੇ ਬਾਬਾ ਜੀ, ਲਟਕਾਉਣ ਵਾਸਤੇ?
ਤੇ ਜਿਹੜਾ ਲਟਕਾਉਂਦਾ ਮੁੰਡਾ ਵਾ, ਉਹ ਉਹਨਾਂ ਦੇ ਉਹ ਘਰਾਂ ਨੂੰ ਬਖਸ਼ ਆ, ਕਿਉਂਕਿ ਖੂਹ ਨੇ ਤਾਂ ਲਟਕਾਉਣਾ ਨਹੀਂ, ਉਹ ਮੁੰਡਾ ਲਟਕਾਉਂਦਾ।
ਠੀਕ ਹੈ ਜੀ। ਜੀ।
ਹੁਣ ਉਹ ਪਹਿਲਾਂ ਲੋਕ ਡਰਦੇ ਹੁੰਦੇ ਸੀ, ਹੁਣ ਆਪਾਂ ਉਹ ਲਵਾ ਲਿਆ ਨਾ ਲੋਹੇ ਸ਼ਿਕੰਜਾ ਲੱਗਿਆ।
ਸ਼ਿਕੰਜਾ ਲੱਗਾ ਹੋਇਆ ਆ, ਕੋਈ ਡਰਨ ਦੀ ਲੋੜ ਨਹੀਂ ਹੈਗੀ।
ਹੁਣ ਪਹਿਲਾਂ ਬੁੜੇ ਨਹੀਂ ਸੀ ਲਾਉਣ ਦਿੰਦੇ, ਜਿਹੜੇ ਸਾਡੇ ਬੁੜੇ ਸੀ ਉਹ ਕਹਿੰਦੇ ਨਹੀਂ ਅੱਜ ਤੱਕ ਤਾਂ ਕੋਈ ਗਿਰਿਆ ਨਹੀਂ।
ਅੱਛਾ
ਜਦੋਂ ਰਸ਼ ਘੱਟ ਹੁੰਦਾ ਸੀ ਲੋਕ ਡਰਦੇ ਨਹੀਂ ਸੀ, ਹੁਣ ਲੋਕ ਡਰਦੇ ਆ। ਹੁਣ ਤਾਂ ਖੂਹ ਨੂੰ ਦੇਖ ਕੇ ਡਰ ਲੱਗਦਾ, ਅੱਗੇ ਖੂਹ 'ਚ ਉੱਤਰ ਜਾਂਦੇ ਸੀ ਲੋਕ।
ਜੀ। ਇਹ ਕਾਫੀ ਡੂੰਘਾ ਖੂਹ ਆ।
ਚਾਲੀ ਫੁੱਟ ਡੂੰਘਾ, ਚਾਲੀ ਫੁੱਟ ਡੂੰਘਾ।
ਠੀਕ ਹੈ ਜੀ। ਇਹ ਸੰਗਤ ਦਾ ਰਸ਼ ਕਾਫੀ ਆ ਬਾਬਾ ਜੀ।
ਇਹ ਅੱਜ ਮੀਂਹ ਕਰਕੇ ਘੱਟ ਆ, ਨਹੀਂ ਜ਼ਿਆਦਾ ਹੁੰਦਾ ਇਹ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਹੁਤ ਵੱਡੀ ਸੇਵਾ ਹੈ ਬਾਬਾ ਜੀ,
ਹਾਂਜੀ, ਤੇ ਲੋਕ ਦੁਖੀ ਵੀ ਨੇ ਬਹੁਤ, ਬਹੁਤ ਦੁਖੀ ਨੇ ਲੋਕ।
ਬਹੁਤ ਦੁਖੀ ਹੈ ਜੀ।
ਹਾਂਜੀ, ਆਰਾਮ ਆਉਣਾ ਚਾਹੀਦਾ, ਆਰਾਮ ਆਉਂਦਾ ਬਹੁਤ ਤੁਹਾਨੂੰ।
ਬਾਬਾ ਜੀ, ਇਹ ਜਦੋਂ ਕਿਸੇ ਸੰਗਤ ਆਉਂਦੀ ਆ, ਕਹਿੰਦੇ ਇੱਥੇ ਪੈਸਾ ਤੱਕ ਨਹੀਂ ਲਿਆ ਜਾਂਦਾ, ਕਿਸੇ ਤੋਂ ਪੈਸਾ ਨਹੀਂ ਲੈਂਦੇ।
ਨਹੀਂ ਪੈਸਾ ਅਜੇ ਤੱਕ ਤਾਂ ਕਿਸੇ ਤੋਂ ਨਹੀਂ ਲਿਆ ਜੀ। ਜੇ ਕਈ ਲੋਕ ਨਾ ਪੈਸਾ ਦੇ ਕੇ ਖੁਸ਼ ਨੇ, ਫਿਰ ਉਹਨਾਂ ਨੂੰ ਕਹਿੰਦੇ ਆ ਵੀ ਕਾਰਡ ਛਪਾ ਦਿਓ, ਚਾ ਉਹ ਜਿਹੜੇ ਥੱਲੇ ਵਿਛਾਈ ਦੇ ਆ ਉਹ ਲੈ ਆਉਂਦੇ ਆ ਆਪਣੀ ਮਰਜ਼ੀ ਨਾਲ, ਫਿਰ ਉਹ ਨਹੀਂ ਹਟਦੇ।
ਹਾਂ, ਠੀਕ ਹੈ ਜੀ। ਜਿੱਦਾਂ ਕਿਸੇ ਨੇ ਆਉਣਾ ਆ ਇੱਥੇ ਸਾਡੀ ਵੀਡੀਓ ਦੇਖ ਕੇ, ਉਹ ਆਪਣੇ ਲਈ ਕੋਈ ਡੱਬਾ, ਕੋਈ ਜਿੱਦਾਂ ਕਿ ਕਈ ਥਾਂ ਪਤਾਸੇ ਲੈ ਕੇ ਜਾਂਦੇ ਜਾਂ ਕੁਛ।
ਹਾਂ ਹਾਂ ਹਾਂ, ਪਤਾਸੇ ਇੱਥੋਂ ਹੀ ਮਿਲ ਜਾਂਦੇ ਆ।
ਠੀਕ ਹੈ ਜੀ,
ਲੱਡੂਆਂ ਦਾ ਡੱਬਾ ਘਰੋਂ ਲਿਆਉਣਾ ਪੈਂਦਾ,
ਦਸ ਰੁਪਏ ਦਾ ਪ੍ਰਸ਼ਾਦ ਚੜ੍ਹਨਾ ਬਸ।
ਠੀਕ ਹੈ ਜੀ।
ਲੱਡੂਆਂ ਦਾ ਡੱਬਾ ਘਰੋਂ ਲਿਆਉਣਾ, ਉਹ ਦੂਜੇ ਐਤਵਾਰ।
ਜਦੋਂ ਫਰਕ ਪੈਣਾ ਸ਼ੁਰੂ ਹੋ ਗਿਆ ਦੂਜੀ ਵਾਰੀ।
ਹਾਂ, ਸ਼ੁਰੂ ਹੋ ਗਿਆ ਦੂਜੀ ਵਾਰ।
ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਹਾਂ, ਬਾਕੀ ਹੋਰ ਤੁਸੀਂ ਐਂ ਕਰੋ,
ਇਹ ਸੰਗਤ
ਉਹ ਵੀ ਸ਼ਰਧਾ ਹੈ ਆਪਣੀ।
ਹੋਰ ਕਿਸੇ ਤੋਂ ਪੁੱਛ ਲਓ ਜਿਹੜਾ ਆਇਆ ਹੋਇਆ।
ਜੀ।
ਤੁਸੀਂ ਪਹਿਲਾਂ ਆਏ ਹੋਏ ਹੋ?
ਕਿਲੋ ਦਾ ਡੱਬਾ ਲੈ ਪਿਆ, ਅੱਧਾ ਕਿਲੋ ਦਾ ਲੈ ਆਉਂਦਾ।
ਤੁਸੀਂ ਪਹਿਲਾਂ ਆਏ ਜੀ?
ਤੁਸੀਂ ਪਹਿਲਾਂ ਆਏ ਹੋ?
ਪਹਿਲਾਂ ਆਇਆ ਮੈਂ, ਅ ਦੂਜੀ ਦੂਜੀ ਵਾਰ ਆਇਆ ਮੈਂ।
ਤੁਸੀਂ ਕਰ ਲਓ।
ਦੂਜੀ ਵਾਰੀ ਫਰਕ ਸ਼ੁਰੂ ਹੋ ਗਿਆ ਜੀ?
ਹਾਂਜੀ, ਫਰਕ ਪੈਂਦਾ ਹੈ।
ਕੀ ਪ੍ਰੋਬਲਮ ਸੀਗੀ ਜੀ?
ਮੈਨੂੰ ਤਾਂ ਗਦੂਦਾਂ ਦੀ ਆ।
ਅੱਛਾ ਜੀ,
ਮੇਰੇ ਨਾਲ ਸਾਡਾ ਭਾਈ ਸਾਹਿਬ ਆ, ਉਹਨਾਂ ਨੂੰ ਹਰਨੀਆਂ ਦੀ ਸੀਗੀ, ਉਹਦੇ ਦਰਦ ਬਹੁਤ ਹੁੰਦਾ ਸੀ, ਦਰਦ ਉਦਣ ਦਾ ਹਟ ਗਿਆ ਆ, ਜਿੱਦਾਂ ਦੇ ਆਉਂਦੇ ਲੰਮਕੇ ਹਟ ਗਿਆ ਜੀ।
ਅੱਛਾ ਜੀ। ਜਦੋਂ ਦੇ ਤੁਸੀਂ ਇੱਥੇ ਲੰਮਕ ਕੇ ਗਏ ਆ ਜੀ। ਠੀਕ ਹੈ ਜੀ।
ਹਾਂਜੀ,
ਇਹ ਕਿੰਨਾ ਚਿਰ ਹੋ ਗਿਆ ਜੀ ਆਏ ਨੂੰ?
ਮੈਨੂੰ ਤਾਂ ਪਿਛਲੇ ਹਫਤੇ ਆ ਕੇ ਗਿਆ, ਪਰ ਜਿੱਦਾਂ ਵੀਡੀਓ ਦੇਖ ਕੇ ਆਏ
ਪਿਛਲੇ ਹਫਤੇ। ਤੁਸੀਂ ਭਾਜੀ?
ਮੈਂ ਤਾਂ ਸਰ ਬਹੁਤ ਵਾਰੀ ਆਇਆ, ਮੈਂ ਤਾਂ ਘੱਟੋ ਘੱਟ ਪੱਚੀ ਤੀਹ ਬੰਦਿਆਂ ਨੂੰ ਲੈ ਕੇ ਆ ਗਿਆ।
ਸਾਰੇ।
ਠੀਕ ਆ ਜੀ ਸਾਰੇ, ਬਿਲਕੁਲ ਠੀਕ ਆ।
ਬਿਲਕੁਲ ਠੀਕ ਹੈ ਜੀ। ਦੇਖ ਲਓ ਕਿੰਨੀ ਪ੍ਰਮਾਤਮਾ ਦੀ ਕਿਰਪਾ ਆ ਕਿ ਇੱਕ
ਹਾਂਜੀ ਹਾਂਜੀ, ਕਿਰਪਾ ਉਹਨਾਂ ਦੀ।
ਫ੍ਰੀ ਆ।
ਲਮਕਣ ਦੇ ਨਾਲ।
ਹਾਂਜੀ ਹਾਂਜੀ,
ਜੇ ਆਪਾਂ ਆਪਰੇਸ਼ਨ ਕਰਾਉਂਦੇ ਆ, ਕਿੰਨਾ ਖਰਚਾ ਆ।
ਜੀ ਜੀ
ਇੱਥੇ ਕੋਈ ਲੋਭ ਲਾਲਚ ਨਹੀਂ, ਕੋਈ ਤਾਗਾ ਤਵੀਤ ਨਹੀਂ ਹੈਗਾ, ਕੋਈ ਪੈਸਾ ਨਹੀਂ ਚੜ੍ਹਦਾ, ਕੋਈ ਗੱਲਾਂ ਨਹੀਂ ਹੈਗਾ, ਕੋਈ ਪਰਮਾਤਮਾ
ਜੀ। ਇਹ ਪ੍ਰਮਾਤਮਾ ਦੀ ਕਿਰਪਾ ਹੈ ਜੀ, ਆਪਾਂ ਕਹਿ
ਪਰਮਾਤਮਾ ਦੀ ਪਰਮਾਤਮਾ ਦੀ ਕਿਰਪਾ।
ਪਰਮਾਤਮਾ
ਸਕਦੇ ਜੋ ਉਹਨਾਂ ਨੇ ਬਖਸ਼ ਕੀਤੀ ਹੋਆ ਉਹ ਸਾਰਾ ਕੁਝ ਇੱਥੇ ਆ ਨਾ
ਸਹੀ ਆ ਜੀ, ਸਹੀ ਆ। ਹਾਂਜੀ ਹਾਂਜੀ, ਇੱਥੇ ਪਹਿਲੀ ਗੱਲ ਤਾਂ ਇਹ ਆ ਵੀ ਕੋਈ ਕਿਸੇ ਕਿਸਮ ਦਾ ਜਾਣੀ ਕਿ ਲੋਭ ਲਾਲਚ ਨਹੀਂ ਹੈ, ਕੋਈ ਪੈਸੇ ਦੀ ਕੋਈ ਇਹ ਨਹੀਂ ਵੀ ਗੱਲਾ ਰੱਖਿਆ ਕੋਈ ਗੱਲੇ 'ਚ ਪੈਸੇ ਪਾਉਣੇ ਆ, ਬਿਲਕੁਲ ਨਹੀਂ।
ਜੀ।
ਇੱਕ ਸਿਰਫ ਦਸ ਰੁਪਏ ਦਾ ਪ੍ਰਸ਼ਾਦ ਪਤਾਸਿਆਂ ਦਾ।
ਉਹੀ ਪ੍ਰਸ਼ਾਦ ਤੁਹਾਨੂੰ ਬਾਅਦ ਚ ਦੇ ਦੇਣਾ ਹੈ।
ਹਾਂਜੀ, ਇਹ ਆ।
ਉਹੀ ਪ੍ਰਸ਼ਾਦ ਨਾਲੋਂ ਨਾਲ
ਹਾਂਜੀ ਹਾਂਜੀ ਹਾਂਜੀ
ਵੰਡੀ ਸੰਗਤ ਚ ਵੰਡੀ ਜਾਂਦੇ ਆ ਜੀ।
ਵੰਡ ਹੋਈ ਜਾਂਦਾ ਜੀ, ਕੋਈ ਲਾਲਚ ਨਹੀਂ, ਦੇਖ ਲਓ ਜੀ।
ਹਾਂਜੀ ਹਾਂਜੀ। ਮੈਂ ਤਾਂ ਅੱਜ ਇੱਕ ਹੋਰ ਬੱਚੇ ਨੂੰ ਲੈ ਕੇ ਆਇਆ ਤੇ ਬਸ ਮੈਂ ਤਾਂ ਨਾਲ ਹੀ ਆਇਆ, ਮੈਂ ਮਾਲਪੁਰ ਤੋਂ ਆਇਆ ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ ਜੀ, ਤੁਸੀਂ ਕਿੱਥੋਂ ਆਏ ਭਾਜੀ? ਅੱਛਾ, ਕਿੰਨੇ ਕਿਲੋ ਕਿੰਨੀ ਵਾਰੀ ਫਰਕ ਪੈ ਜਾਂਦਾ ਜੀ?
ਸਾ ਦੂਜੇ ਐਤਵਾਰ ਬਸ ਜਦੋਂ ਕੜਾਹੀ ਤੇ।
ਦੋਸਤੋ, ਗਦੂਤਾਂ ਹਰਨੀਆਂ ਨੂੰ ਪ੍ਰੋਬਲਮ, ਜਿਨ੍ਹਾਂ ਨੂੰ ਲੋਕਾਂ ਨੂੰ ਪ੍ਰੋਬਲਮ ਦੀ ਆ, ਇੱਕ ਦੋ ਵਾਰੀ ਆਉਣ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਸ ਦੋ ਵਾਰੀ ਆਉਣਾ ਪੈਂਦਾ ਆ। ਦੋ ਵਾਰੀ ਤਾਂ ਆਉਣਾ ਪੈਂਦਾ ਜੇ ਕਈ ਵਾਰ ਪਿੰਡਾਂ 'ਚ ਖੂਹ ਨਹੀਂ ਮਿਲਦੇ, ਸ਼ਹਿਰਾਂ 'ਚ ਨਹੀਂ ਮਿਲਦੇ, ਫਿਰ ਇੱਥੇ ਆਉਣਾ ਪੈਂਦਾ ਹੈ।
ਅੱਛਾ ਜੀ। ਹਾਂ। ਅੱਛਾ ਜੀ।
ਨਹੀਂ ਤਾਂ ਆਪਣੇ ਤੁਸੀਂ ਜਿੱਥੇ ਪਿੰਡ ਹੈ, ਜਿੱਥੋਂ ਆਏ ਆ, ਜੇ ਉੱਥੇ ਕੋਈ ਖੂਹ ਮਿਲਦਾ ਤੁਹਾਨੂੰ,
ਹਾਂ
ਦੂਜਾ ਖੂਹ ਆ ਜਿਹੜਾ ਚੱਲਦਾ, ਜਿੱਥੋਂ ਪਾਣੀ ਪੀਂਦੇ ਆ।
ਉੱਥੋਂ ਤੁਸੀਂ ਮੱਥਾ ਟੇਕ ਸਕਦੇ ਆ।
ਹਾਂ, ਅੱਛਾ, ਉੱਥੇ ਟੇਕ ਸਕਦੇ ਆ।
ਹਾਂਜੀ ਹਾਂਜੀ।
ਦੂਜੀ ਵਾਰ।
ਇਹ ਦੋਸਤੋ ਇਹ
ਹਾਂਜੀ ਹਾਂਜੀ, ਉਹ ਕਿਸੇ ਕਿਸਮ ਦਾ ਲਾਲਚ ਨਹੀਂ ਹੈਗਾ ਇਸ ਬੰਦਿਆਂ ਨੂੰ। ਦੇਖੋ, ਸਾਡੇ ਕੋਲ ਟਾਈਮ ਨਹੀਂ ਹੈਗਾ ਦਸ ਮਿੰਟ ਦਾ ਕਿਸੇ ਲਈ।
ਠੀਕ, ਬਿਲਕੁਲ ਬਿਲਕੁਲ ਜੀ।
ਇਹ ਦੇਖੋ ਤੁਸੀਂ।
ਹੁਣ ਹੁਣ ਇਦਾਂ ਗਾਉਂਦੇ ਖੂਹ ਦੇ ਵਿੱਚ।
ਹਾਂਜੀ, ਆ ਦੇਖੋ ਜੀ, ਹੁਣ ਦੋਸਤੋ ਆਪਾਂ ਦਿਖਾਵਾਂਗੇ ਕਿ ਇਦਾਂ ਲਮਕਾਉਂਦੇ ਆ। ਇਹ ਬਾਈ ਅ, ਜਿਹੜੇ ਨਾਲ ਪ- ਸਰਦਾਰ ਜੀ ਆ, ਜਿੰਨੀ ਵਾਰੀ ਲਮਕਾਉਣਗੇ ਅ, ਉਨੀ ਵਾਰੀ ਇਹਨਾਂ ਨੂੰ ਨਹਾਉਣਾ ਪੈਂਦਾ ਆ, ਇੱਥੇ ਇਸ਼ਨਾਨ ਕਰਦੇ ਆ। ਤੇ ਅ, ਕਿਉਂਕਿ ਅ, ਜੋ ਜੋ ਰੀਤੀ ਰਿਵਾਜ, ਜੋ ਨਿਯਮ ਆ, ਉਹਦੇ ਮੁਤਾਬਕ ਇਹਨਾਂ ਨੇ ਇਕੱਲੇ ਇਕੱਲੇ ਬੰਦੇ ਨੂੰ ਥੱਲੇ ਜੋ ਲਮਕਦੇ ਆ, ਫਿਰ ਨਾਲ ਨਾਲ ਆਪ ਨਹਾਉਂਦੇ ਆ, ਕਿਉਂਕਿ ਦਸ ਵਜੇ ਤੱਕ ਇਹ ਕਹਿੰਦੇ ਖੁਦ ਫਿਰ ਖਾਲੀ ਪੇਟ ਹੀ ਰਹਿੰਦੇ ਆ, ਨਿਰਣੇ ਕਾਲ ਜਾਣਾ ਹੁੰਦਾ ਹੈ। ਜਿਹੜੇ ਜਿਹੜੇ ਲੋਕ ਇੱਥੇ ਆਉਂਦੇ, ਦੇਖੋ ਪਹਿਲਾਂ ਭਾਈ ਹੁਣਾਂ ਨੇ ਅ, ਇਹ ਵੀਰ ਜੀ ਹੁਣਾਂ ਨੂੰ ਲਟਕਾਉਣਗੇ। ਜਦੋਂ ਲਟਕਾਉਂਦੇ ਆ, ਲਟਕਾਉਣ ਤੋਂ ਬਾਅਦ ਸਿੰਘ ਸਾਹਿਬ ਫਿਰ ਆਉਣਗੇ, ਮੁੜ ਕੇ ਫਿਰ ਨਹਾਉਣਗੇ। ਦੇਖੋ ਬਾਈ ਜੀ ਹੁਣੀ ਫਿਰ ਨਹਾਉਂਦੇ ਆ। ਇਹ ਜੋ ਪਰੰਪਰਾ ਚੱਲ ਰਹੀ ਆ, ਉਸ ਹਿਸਾਬ ਨਾਲ ਸਾਰਾ ਉਸ ਦੇ ਮੁਤਾਬਕ ਹੀ।
ਆ ਦੱਸ ਦੀ ਪੁੱਤ, ਇਹਦੀ ਕੁੜੀ ਇਹਦੀ ਕੁੜੀ ਠੀਕ ਹੋਈ, ਦੱਸ ਦੀ ਹੁਣੇ ਮੁੰਡੇ ਨੂੰ ਲੈ ਕੇ।
ਆਪਾਂ ਜੀ ਫੜੀ। ਹਾਂਜੀ ਭੈਣੇ, ਭੈਣੇ ਇਹ ਕਦੋਂ ਕਦੋਂ ਤੋਂ ਆਉਂਦੇ ਆ ਜੀ ਇੱਥੇ?
ਮੇ ਮੈਂ ਮੈਨੂੰ ਜੀ ਤਿੰਨ ਸਾਲ ਹੋ ਗਏ ਇੱਥੇ ਆਂਦੀ ਨੂੰ। ਮੇਰੀ ਬੇਟੀ ਇੱਥੋਂ ਠੀਕ ਹੋਈ ਦੇ ਹਰਨੀਆਂ ਸੀਗੀਆਂ।
ਅੱਛਾ ਜੀ, ਛੋਟੇ ਬੱਚੇ ਦੇ?
ਹਾਂਜੀ, ਛੋਟੇ ਬੱਚੇ ਦੇ, ਗੁੜੀਆ ਦੇ।
ਠੀਕ ਹੈ ਜੀ।
ਅਸੀਂ ਦੋ ਵਾਰ ਆਏ ਸੀ, ਦੂਸਰੀ ਵਾਰ 'ਚ ਹੀ ਮੇਰੀ ਬੇਟੀ ਪਹਿਲੀ ਵਾਰ 'ਚ ਹੀ ਆ ਕੇ ਬਿਲਕੁਲ ਠੀਕ ਹੋ ਗਈ ਸੀ।
ਸਕੈਨ ਕਰਾਈ ਸੀ ਫਿਰ?
ਹਾਂਜੀ, ਸਕੈਨ ਕਰਾਈ ਸੀ।
ਬਿਲਕੁਲ ਠੀਕ ਹੈ ਜੀ।
ਪਹਿਲਾਂ ਵੀ ਕਰ- ਕਰਵਾਈ ਸੀਗੀ, ਉਸ ਤੋਂ ਬਾਅਦ ਇੱਥੇ ਆਉਣ ਤੋਂ ਬਾਅਦ ਵੀ ਅਸੀਂ ਕਰਵਾ ਕੇ ਦੇਖੀ, ਹੁਣ ਬਿਲਕੁਲ ਠੀਕ।
ਮੰਨਦੇ ਹੋ ਚਮਤਕਾਰ ਹੋ?
ਹਾਂਜੀ ਹਾਂਜੀ, ਬਹੁਤ ਬੜਾ ਚਮਤਕਾਰ ਆ। ਹੁਣ ਅਸੀਂ ਮੈਂ ਆਪਣੇ ਬੇਟੇ ਨੂੰ ਲੈ ਕੇ ਆਈ ਹਾਂ, ਸੱਸ ਨੂੰ, ਸਹੁਰੇ ਨੂੰ, ਸਾਰਿਆਂ ਨੂੰ ਲੈ ਕੇ ਆਈ ਹਾਂ।
ਬਿਲਕੁਲ ਜੀ। ਅੱਛਾ ਜੀ,
ਹਾਂਜੀ, ਬਹੁਤ ਅਗਰ ਮੰਨੀਏ ਤਾਂ ਬਹੁਤ ਕੁਛ ਹੈ ਜੀ ਇੱਥੇ, ਆਉਣਾ ਚਾਹੀਦਾ ਲੋਕਾਂ ਨੂੰ ਵੱਧ ਤੋਂ ਵੱਧ।
ਬਿਲਕੁਲ ਜੀ, ਆਉਣਾ ਚਾਹੀਦਾ ਨਾ।
ਹਾਂਜੀ।
ਕੋਈ ਇਹ ਅ, ਅੰਧ ਵਿਸ਼ਵਾਸ ਨਹੀਂ ਹੈਗਾ, ਇਹ ਪਰੰਪਰਾ ਆ, ਇਹ ਗੁਰੂ ਮਹਾਰਾਜ ਦੀ ਕਿਰਪਾ ਆ। ਇੱਥੇ ਇੰਨੇ ਲੋਕ ਆਉਂਦੇ ਆ, ਜਿਨ੍ਹਾਂ ਦੇ ਦੁੱਖ ਦੂਰ ਆਉਂਦੇ ਆ, ਉਹੀ ਆਉਂਦਾ। ਜਿਹਨੂੰ ਦੁੱਖ ਹੋਊਗਾ ਨਾ, ਉਹੀ ਇੱਥੇ ਪੁੱਜਦਾ। ਲੋਕਾਂ ਦੇ ਤੁਸੀਂ ਦੁੱਖ ਸੁਣ ਰਹੇ ਹੋ, ਲੋਕ ਠੀਕ ਹੋ ਰਹੇ ਆ। ਬਾਕੀ ਆਪਾਂ ਤੁਹਾਨੂੰ ਖੂਹ ਦੇ ਦਰਸ਼ਨ ਕਰਾਉਂਦੇ ਆ। ਭਾਜੀ ਭਾਜੀ ਇਹ ਕੀ ਸ਼ਰਧਾ ਇੱਥੇ ਲੋਕਾਂ ਦੀ, ਕੀ ਕਿੱਦਾਂ ਲੋਕ ਠੀਕ ਹੁੰਦੇ ਆ ਜੀ?
ਹਾਂਜੀ, ਇੱਥੇ ਮਹਾਂਪੁਰਸ਼ ਆਏ ਸੀ ਜੀ ਬਹੁਤ ਦੇਰ ਪਹਿਲਾਂ, ਸਾਡੇ ਮਤਲਬ ਬਜ਼ੁਰਗਾਂ ਤੋਂ ਚੱਲਦਾ ਆਉਂਦਾ ਕੰਮ, ਜਿੱਦਾਂ ਪੀੜ੍ਹੀ ਦਰ ਪੀੜ੍ਹੀ, ਠੀਕ ਆ।
ਹਾਂਜੀ ਜੀ,
ਹੁਣ ਸਾਨੂੰ ਮਤਲਬ ਇਹ ਵੀ ਨਹੀਂ ਕਲੀਅਰ ਵੀ ਕਦੋਂ ਕੁ ਆਏ ਸੀ, ਕਦੋਂ ਆਏ ਸੀ, ਉਹ ਬਜ਼ੁਰਗਾਂ ਨੂੰ ਪਤਾ। ਉਹਨਾਂ ਸਾਡੇ ਬਜ਼ੁਰਗਾਂ ਨੇ ਸੇਵਾ ਕਰੀ ਮਹਾਂਪੁਰਸ਼ਾਂ ਦੀ, ਉਹ ਇੱਥੇ ਬਚਨ ਕਰਕੇ ਗਏ ਸੀਗੇ ਵੀ ਤੁਸੀਂ ਇਹਦਾ ਇੱਦਾਂ ਇੱਦਾਂ ਕਰੋ ਵੀ ਇਹ ਚੀਜ਼ ਨੂੰ ਆਰਾਮ ਆਊਗਾ।
ਹੂੰ, ਠੀਕ ਹੈ ਜੀ,
ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ। ਉਹਨਾਂ ਦੀ ਜਾਂਚ ਗੁਰਦੁਆਰਾ ਸਾਹਿਬ ਵੀ ਸਾਡੇ ਪਿੰਡ ਬਣਿਆ ਹੋਇਆ ਬੁੱਢੇਵਾਰ ਰੋਡ 'ਤੇ ਜੀ, ਜਿੱਦਾਂ ਬਜ਼ੁਰਗ ਦੱਸਦੇ ਆ ਜੀ, ਠੀਕ ਹੈ ਨਾ।
ਠੀਕ ਆ ਜੀ, ਠੀਕ ਹੈ ਜੀ। ਤੇ ਪ੍ਰੋਬਲਮ ਕਿਹੜੀ ਕਿਹੜੀ ਠੀਕ ਹੁੰਦੀ ਭਾਜੀ?
ਆਪਣੇ ਤੇ ਹਰਨੀਆਂ ਦਾ, ਗਦੂਦਾਂ ਦਾ ਤੇ ਨਲਾਂ ਦਾ ਜੀ, ਲਗਭਗ ਸਾਰੀਆਂ ਬਿਮਾਰੀਆਂ ਲਈ ਜਾਂਦਾ, ਬਾਬੇ ਦੀ ਕਿਰਪਾ ਨਾਲ ਠੀਕ ਵੀ ਹੁੰਦੇ ਆ।
ਠੀਕ ਹੈ ਜੀ,
ਇੱਥੇ ਅਸੀਂ ਇੱਕ ਵੀ ਰੁਪਈਆ ਨਹੀਂ ਲੈਂਦੇ ਕੋਈ ਵੀ, ਕੋਈ ਇੱਕ ਵੀ ਰੁਪਏ ਦਾ ਕਿਤੋਂ ਮੱਥਾ ਨਹੀਂ ਟਿਕਾਉਂਦੇ, ਨਾ ਕੋਈ ਕਿਸੇ ਚੀਜ਼ ਦੀ ਹੋਰ ਕਦੇ ਵੀ ਕੋਈ ਡਿਮਾਂਡ ਆ ਵੀ ਆਹ ਦੇ ਜੋ ਜਾਂ ਉਹ ਦੇ ਜੋ, ਕੁਛ ਵੀ ਕਦੇ ਵੀ।
ਜੀ,
ਸਾਡਾ ਮਤਲਬ ਬਿਲਕੁਲ ਫ੍ਰੀ ਆ, ਨਾ ਅਸੀਂ ਲੈਂਦੇ ਹਾਂ ਤੇ ਨਾ ਅਸੀਂ ਲੈ ਸਕਦੇ ਹਾਂ ਕੁਛ ਵੀ।
ਠੀਕ ਹੈ ਜੀ,
ਇੱਥੇ ਮੱਥਾ ਵੀ ਨਹੀਂ ਟਿਕਾਉਂਦੇ ਇੱਕ ਵੀ ਰੁਪਏ। ਤੁਹਾਨੂੰ ਪਤਾ ਹੀ ਆ, ਜਿਹੜਾ ਪ੍ਰਸ਼ਾਦ ਵੀ ਆਉਂਦਾ, ਮੰਨ ਲਓ ਪਤਾਸੇ ਆਉਂਦੇ ਆ ਜਾਂ ਲੱਡੂ ਆਉਂਦੇ ਆ, ਉਹ ਆਪਾਂ ਨਾਲ ਦੀ ਨਾਲ ਸੰਗਤ 'ਚ ਹੀ ਵੰਡ ਦਈਦੀ ਜੀ, ਨਾਲ ਦੀ ਨਾਲੇ ਵੰਡ ਦਈਦੀ ਜੀ।
ਜੀ, ਨਾਲ ਵੰਡ ਹੋ ਜਾਂਦੇ ਆ।
ਉਹ ਵੀ ਅਸੀਂ ਮਤਲਬ ਰੱਖਦੇ ਨਹੀਂ, ਉਹ ਵੀ ਨਾਲ ਦੀ ਨਾਲ ਵੰਡ ਦਈਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਕਿਉਂਕਿ ਲੋਕ ਆਪਣੀ ਖੁਸ਼ੀ ਨਾਲ ਆਉਂਦੇ ਆ ਇੱਥੇ, ਹਨਾ?
ਲੋਕ ਜਿਹੜਾ ਬਿਲਕੁਲ ਜੀ ਬਿਲਕੁਲ, ਸਾਨੂੰ ਮਤਲਬ ਅਸੀਂ ਇਹ ਨਹੀਂ ਕਿਸੇ ਨੂੰ ਕਹਿੰਦੇ ਮਜਬੂਰ ਕਰਦੇ ਵੀ ਸਾਡੇ ਕੋਲ ਜ਼ਰੂਰ ਆਓ ਜਾਂ ਨਾ ਆਓ।
ਜੀ।
ਜਿਹਨੂੰ ਪਤਾ ਲੱਗਦਾ, ਜਿਹਨੂੰ ਆਰਾਮ ਆਉਂਦਾ, ਉਹ ਅਗਲਾ ਅੱਗੇ ਦੱਸਦਾ ਵੀ ਮੈਨੂੰ,
ਉਹ ਭਾਈ ਗੱਲ ਕਹਿੰਦੇ ਦਸ ਬੰਦੇ ਮੈਂ ਆਪ ਲੈ ਕੇ ਆਇਆ, ਮੈਂ ਠੀਕ ਹੋਇਆ।
ਹਾਂ ਉਹ ਉਹ ਬੰਦਾ ਦੱਸਦਾ ਵਾ ਵੀ ਮੈਂ ਵੀ ਠੀਕ ਹੋਇਆ ਬਾਈ, ਵੀ ਤੁਸੀਂ ਉੱਥੇ ਜਾਓ।
ਹਾਂ
ਉਹ ਲੋਕ ਆਉਂਦੇ ਆ।
ਜੀ।
ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਵੀ ਸਾਡੇ ਕੋਲ ਜ਼ਰੂਰ ਆਓ ਜੀ, ਨਾ ਅਸੀਂ ਕਿਸੇ ਨੂੰ ਇਹ ਕਹਿੰਦੇ ਆ ਵੀ ਸਾਡੇ ਕੋਲ ਨਾ ਆਓ।
ਜੀ। ਠੀਕ ਹੈ ਜੀ।
ਠੀਕ ਹੈ, ਜਿਹੜਾ ਮਤਲਬ ਆਉਂਦਾ, ਚਲੋ ਅਸੀਂ ਕਹਿੰਦੇ ਵੀ ਹਰੇਕ ਦਾ ਭਲਾ ਹੋਵੇ, ਅਸੀਂ ਆਪਣਾ ਕੰਮ ਕਰ ਦੇਣਾ, ਬਾਕੀ ਬਾਬੇ ਨੇ ਆਪਣਾ ਕੰਮ ਕਰਨਾ ਜੀ।
ਜੀ। ਠੀਕ ਹੈ ਭਾਜੀ। ਇਹ ਭਾਜੀ ਟੋਕਨ ਸਿਸਟਮ ਆ ਜੀ?
ਹਾਂਜੀ ਹਾਂਜੀ ਹਾਂਜੀ। ਹੁਣ ਟੋਕਨ ਸਿ ਜ਼ਿਆਦਾ ਰਸ਼ ਹੋਣ ਕਰਕੇ ਨਾ ਹੁਣ ਅਸੀਂ ਟੋਕਨ ਸਿਸਟਮ ਕਰਤਾ।
ਹਾਂਜੀ।
ਅੱਗੇ ਹੁੰਦਾ ਸੀਗਾ ਵੀ ਚਲੋ ਜਿਹੜਾ ਪਹਿਲਾਂ ਆ ਕੇ ਬਹਿੰਦਾ ਉਹ ਪਹਿਲਾਂ ਉਹਦਾ ਕਰ ਦਈਦਾ ਸੀਗਾ।
ਜੀ।
ਹੁਣ ਕੀ ਹੁੰਦਾ, ਰਸ਼ ਹੋਣ ਕਰਕੇ ਜ਼ਿਆਦਾ ਹੁਣ ਸਾਨੂੰ ਟੋਕਨ ਲਾਉਣੇ ਪੈ ਗਏ। ਉਹਦੇ ਨਾਲ ਫਿਰ ਹੁਣ ਜਿਹੜਾ ਪਹਿਲਾਂ ਆਉਂਦਾ ਉਹਦਾ ਪਹਿਲਾਂ ਹੋ ਜਾਂਦਾ, ਜਿਹੜਾ ਲਾਈਨ ਬਾਰ ਆਉਂਦਾ।
ਠੀਕ ਹੈ ਜੀ। ਠੀਕ ਹੈ।
ਆਉਣਾ ਹੁੰਦਾ ਖਾਲੀ ਪੇਟ, ਸਾਡੇ ਵੀ ਖਾਲੀ ਪੇਟ ਰਹਿਣਾ ਹੁੰਦਾ ਉਹਨਾਂ ਟਾਈਮ ਇੱਕ ਬੰਦੇ ਨੇ ਜਿੰਨੇ ਹੱਥ ਵਾਲੇ ਕਰਨੇ ਨੇ।
ਠੀਕ ਹੈ ਠੀਕ ਹੈ ਜੀ। ਜੀ।
ਮੰਨ ਲਓ ਜੇ ਸੌ ਬੰਦਾ ਵੀ ਆ ਗਿਆ ਤਾਂ ਸੌ ਵਾਰੀ ਉਹ ਮੁੰਡੇ ਨੇ, ਜਿਹੜਾ ਵੀ ਸਾਡੇ ਘਰ ਚੋਂ ਖਾਲੀ ਪੇਟ ਰਹਿੰਦਾ ਮੰਨ ਲਓ, ਉਹਨੇ ਸੌ ਵਾਰੀ ਵੀ ਮੰਨ ਲਓ ਨਹਾਉਣਾ ਫਿਰ ਉਨੀ ਤੇ ਵਾਰ ਤੁਹਾਡੇ ਸਾਹਮਣੇ ਆ, ਤੇ ਉਨੀ ਵਾਰੀ ਉਹਨੇ ਚਾਹੇ ਉਹ ਜੇਠ ਹਾੜ ਦਾ ਮਹੀਨਾ ਚਾਹੇ ਪੋਹ ਮਾਘ ਦਾ ਮਹੀਨਾ, ਉਹ ਉਨੀ ਵਾਰ ਨਹਾਉਣਾ ਹੀ ਪੈਣਾ।
ਜੀ। ਜੀ। ਬਿਲਕੁਲ।
ਤੇ ਹਰੇਕ ਐਤਵਾਰ ਹੁੰਦਾ, ਕੋਈ ਮਤਲਬ ਅਸੀਂ ਕੋਈ ਐਤਵਾਰ ਛੱਡ ਨਹੀਂ ਸਕਦੇ। ਕਹਿਣ ਤੋਂ ਭਾਵ ਸਾਡੇ ਪਰਿਵਾਰ ਆ, ਤੀਹ ਘਰ ਨੇ ਸਾਡੇ ਪਿੰਡ ਦੇ ਵਿੱਚ।
ਠੀਕ। ਅੱਛਾ ਜੀ।
ਚਲੋ ਥੋੜ੍ਹੇ ਅਸੀਂ ਆਉਂਦੇ ਹਾਂ, ਥੋੜ੍ਹੇ ਘਰ ਆਉਂਦੇ ਆ, ਥੋੜ੍ਹੇ ਅਜੇ ਨਹੀਂ ਆਉਂਦੇ ਮੰਨ ਲਓ, ਜਾਂ ਉਹ ਉਹਦੇ 'ਚ ਕੀ ਆ ਵੀ ਜਿਹੜਾ ਸਾਡੇ 'ਚ ਇੱਕ ਬੰਦੇ ਨੇ ਖਾਲੀ ਪੇਟ ਰਹਿਣਾ ਹੁੰਦਾ ਮੰਨ ਲਓ, ਜਿਹਨੇ ਤੇ ਹੱਥ ਵਾਲਾ ਕਰਨਾ।
ਅੱਛਾ ਜੀ। ਜਦੋਂ ਬਾਈ ਜੀ ਹੁਣੀ ਨਹਾਉਂਦੇ ਆ ਵਾਰ ਵਾਰ, ਖਾਲੀ ਪੇਟ ਹੈ ਨਾ, ਦਸ ਵਜੇ ਤੱਕ ਇੱਦਾਂ ਹੀ ਰਹਿਣਗੇ,
ਹਾਂ, ਉਹ ਖਾਲੀ ਖਾਲੀ ਪੇਟ ਜੀ, ਖਾਲੀ ਪੇਟ। ਹਾਂਜੀ ਹਾਂਜੀ ਹਾਂ, ਸਾਢੇ ਕੁ ਨੌ ਵਜੇ ਤੱਕ ਟਾਈਮ, ਅਸੀਂ ਦਸ ਵਜਾ ਦਈਦੇ ਆ ਫਿਰ।
ਮਤਲਬ ਸਵੇਰ ਦੇ ਹੀ ਹੈ ਨਾ?
ਸਵੇਰੇ ਸਾਢੇ ਸੱਤ ਤੋਂ ਸਵੇਰੇ ਸਾਢੇ ਨੌ।
ਠੀਕ ਆ ਜੀ। ਉਹ ਦੋ ਘੰਟੇ ਜੋ ਵੀ ਚੱਲਦਾ ਨਾ ਮਤਲਬ, ਤੇ ਕਾਫੀ ਪਵਿੱਤਰ ਜਗ੍ਹਾ ਭਾਜੀ, ਕਿਉਂਕਿ ਵੱਡੇ ਵੱਡੇ ਨੇ ਜੋ ਗੁਰੂ ਮਹਾਰਾਜ ਨੇ ਦਿੱਤੇ ਆ ਨਾ ਲੋਕਾਂ ਨੂੰ ਫਰਕ ਪੈ।
ਹਾਂਜੀ, ਦੋ ਘੰਟੇ, ਦੋ ਘੰਟੇ। ਹਾਂਜੀ ਹਾਂ, ਬਿਲਕੁਲ ਬਿਲਕੁਲ। ਅਸੀਂ ਮਤਲਬ ਕੋਈ ਕਿਸੇ ਗੱਲ ਦਾ ਝੂਠ ਨਹੀਂ ਬੋਲਦੇ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਕੋਈ ਪੁੱਛਿਆ ਦਿੰਦੇ ਹਾਂ ਬਈ ਤੁਹਾਡੇ ਅਸੀਂ ਆਹ ਕੋਠੇ ਪਵਾ ਦਾਂਗੇ ਜਾਂ ਇਹ ਕਹਿ ਦਾਂਗੇ, ਇੱਦਾਂ ਦਾ ਕੁਝ ਨਹੀਂ ਹੈਗਾ।
ਹਾਂ ਬਿਲਕੁਲ, ਨਹੀਂ ਬਿਲਕੁਲ ਹਾਂ, ਕਿਉਂਕਿ ਸੰਗਤ ਬੋਲਦੀ ਆ ਭਾਜੀ ਜਿਨ੍ਹਾਂ ਨੂੰ ਫਰਕ ਪਿਆ ਨਾ।
ਜੋ ਕੁਝ ਹੈ ਇੱਥੇ ਜਗ੍ਹਾ ਤੇ ਆ। ਹਾਂਜੀ ਹਾਂਜੀ, ਜੋ ਕੁਝ ਹੈਗਾ ਇੱਥੇ ਜਗ੍ਹਾ ਤੇ ਆ, ਸਾਡੇ ਕੋਲੇ ਕੁਝ ਨਹੀਂ ਹੈਗਾ।
ਹਾਂ ਠੀਕ ਹੈ ਜੀ।
ਐਵੇਂ ਮੈਂ ਗੱਪਾਂ ਮਾਰੀ ਚੱਲਾਂ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਅਸੀਂ ਉਹ ਕਰ ਦਾਂਗੇ, ਉਹ ਜਿਹਾ ਕੁਝ ਨਹੀਂ ਹੈਗਾ।
ਜੀ।
ਜੋ ਕੁਝ ਹੈਗਾ ਇੱਥੇ ਜਗ੍ਹਾ ਤੇ ਆ, ਸਾਰਿਆਂ ਦੇ ਸਾਹਮਣੇ ਹੀ ਆ ਜੀ।
ਜੀ। ਬਿਲਕੁਲ ਭਾਜੀ, ਬਿਲਕੁਲ।
ਠੀਕ, ਕੋਈ ਅਸੀਂ ਕੋਈ ਗੱਲਾਂ ਨਹੀਂ ਲਾਇਆ ਹੋਇਆ, ਕੋਈ ਸਾਡਾ ਸੇਵਾ ਦਾ ਰੂ ਨਹੀਂ, ਕੋਈ ਇੱਕ ਵੀ ਰੁਪਈਆ ਫੜਦਾ ਕਿਸੇ ਤੋਂ, ਸਾਰੇ ਲੋਕਾਂ ਨੂੰ ਪਤਾ ਹੀ ਹੈ ਜੀ ਇਹਦੇ ਬਾਰੇ।
ਬਿਲਕੁਲ। ਬਿਲਕੁਲ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਦੋਸਤੋ ਇਹ ਇਹ ਭਾਈ ਪਿੰਡ ਜਾਡਲੀ ਹੈ ਜੀ, ਜੰਡਿਆਲੀ ਪਿੰਡ।
ਜੰਡਿਆਲੀ ਜੀ, ਜੰਡਿਆਲੀ ਪਿੰਡ, ਜੰਡਿਆਲੀ ਨੇੜੇ ਘੋੜਾ, ਚੰਡੀਗੜ੍ਹ ਰੋਡ, ਲੁਧਿਆਣਾ।
ਲੁਧਿਆਣੇ ਤੋਂ ਕਿੰਨੇ ਕਿਲੋਮੀਟਰ ਪੈਂਦਾ?
ਇਹ ਬਾਰਾਂ ਕਿਲੋਮੀਟਰ ਹੈ ਸਮਰਾਲਾ ਚੌਂਕ ਤੋਂ, ਬਾਰਾਂ ਤੇਰਾਂ, ਬਾਰਾਂ ਤੇਰਾਂ।
ਅੱਛਾ ਜੀ, ਬਾਰਾਂ ਤੇਰਾਂ ਕਿਲੋਮੀਟਰ।
ਹਾਂਜੀ, ਲੁਧਿਆਣਾ ਸਮਰਾਲਾ ਚੌਂਕ ਤੋਂ ਬਾਰਾਂ ਤੇਰਾਂ ਕਿਲੋਮੀਟਰ।
ਤੇ ਵੀਰੇ ਕੋਈ ਨੰਬਰ ਬੋਲ ਦਿਓ ਜੇ ਤੁਹਾਨੂੰ ਕਿਸੇ ਨੇ ਪੁੱਛਣ।
ਨੰਬਰ ਸਾਡੇ ਉਹ ਕਾਰਡ ਬੋਰਡ ਲੱਗੇ ਨੇ ਉੱਤੇ।
ਠੀਕ ਹੈ ਜੀ, ਮੈਂ ਉਹ ਡਿਸਪਲੇ ਤੇ ਲਾ ਦੂੰਗਾ। ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਜੋ ਵੀ ਡਿਸਪਲੇ ਦੇ ਨੰਬਰ ਚੱਲੂਗਾ। ਐਤਵਾਰ ਦਾ ਸਮਾਂ ਆ, ਸਵੇਰੇ ਖਾਲੀ ਪੇਟ ਆਉਣਾ ਹੁੰਦਾ ਆ ਇੱਥੇ, ਤੇ ਜੋ ਵੀ ਸ਼ਰਧਾ ਪੂਰਵਕ ਕਿਸੇ ਤੋਂ ਵੀ ਕੋਈ ਰੁਪਈਆ ਨਹੀਂ ਲਿਆ ਜਾਂਦਾ, ਕਿਸੇ ਨੂੰ ਵੀ ਕੀ ਕੋਈ ਮਜਬੂਰ ਨਹੀਂ ਕੀਤਾ ਜਾਂਦਾ। ਜਿਨ੍ਹਾਂ ਲੋਕਾਂ ਨੂੰ ਫਰਕ ਪੈਂਦਾ ਆ ਉਹ ਲੋਕ ਆਉਂਦੇ ਆ, ਸਗੋਂ ਦਸ ਬੰਦੇ ਹੋਰ ਲੈ ਕੇ ਆਉਂਦੇ ਆ। ਇੱਕ ਦੋ ਸਾਲ ਦੀ ਬੱਚੀ, ਤਿੰਨ ਸਾਲ ਦੀ ਬੱਚੀ, ਉਹਨੂੰ ਫਰਕ ਪੈਣਾ, ਉਹਦੀ ਸਕੈਨ ਬਿਲਕੁਲ ਕਲੀਅਰ ਆਈ ਆ। ਇਹ ਚਮਤਕਾਰ ਕਹਿ ਸਕਦੇ, ਕਿਉਂਕਿ ਗੁਰੂ ਮਹਾਰਾਜ ਦੀ ਜਿਨ੍ਹਾਂ ਪਿੰਡਾਂ ਤੇ ਬਖਸ਼ ਆ ਨਾ ਉਹ ਨਿਆਰੇ। ਇਹ ਸੰਗਤ ਦੱਸ ਰਹੀ ਹੈ ਕਿੰਨਾ ਲੋਕਾਂ ਨੂੰ ਫਰਕ ਪੈ ਰਿਹਾ। ਬਣੇ ਰਹੋ ਕਰਮ ਸੈਣੀ ਬਲੌਗ।
ਵੀਰੇ, ਇਹ ਕਿਹੜਾ ਕਿਹੜਾ ਇਲਾਜ ਇੱਥੇ ਹੁੰਦਾ, ਕਿਵੇਂ ਹੁੰਦਾ?
ਆਪਣੇ ਵੀਰੇ ਹਰਨੀਆਂ, ਗਦੂਦਾਂ, ਪੱਥਰੀ, ਰਸੌਲੀ ਆਹ ਬਾਕੀ ਸਾਰੇ ਹੀ ਆਈ ਜਾਂਦੇ ਵੀਰੇ। ਆਪਾਂ ਕੋਈ ਪੈਸਾ ਨਹੀਂ ਲੈਂਦੇ, ਕੋਈ ਕੁਛ ਨਹੀਂ, ਠੀਕ ਆ। ਆ ਕੇ ਮੱਥਾ ਟੇਕਣ, ਫਰਕ ਪੈ ਗਿਆ, ਠੀਕ ਆ।
ਅੱਛਾ, ਮਰਿਆਦਾ ਕੀ ਆ, ਕਦੋਂ ਆਉਣਾ ਆ, ਕਿਵੇਂ ਆਉਣਾ ਆ, ਕੀ ਮਰਿਆਦਾ ਕੀ ਇਸ ਥਾਂ ਦੀ?
ਐਤਵਾਰ ਨੂੰ ਆਉਣਾ ਵੀਰੇ, ਸਵੇਰੇ ਨੌ ਸਾਢੇ ਨੌ ਵਜੇ ਤੋਂ ਪਹਿਲਾਂ, ਠੀਕ ਹੈ ਜੀ।
ਠੀਕ ਆ।
ਆਉਣਾ ਖਾਲੀ ਪੇਟ ਆ, ਬਿਨਾਂ ਕੋਈ ਖਾਦੇ ਪੀਤੇ।
ਠੀਕ ਆ।
ਠੀਕ ਹੈ ਜੀ, ਸੁੱਚੇ ਮੂੰਹ ਆਉਣਾ ਜੀ ਤੇ ਆ ਕੇ ਬਸ ਮੱਥਾ ਟੇਕਣਾ ਵਾ, ਫਰਕ ਬਾਬੇ ਨੇ ਹੀ ਪਾਉਣਾ ਜੀ।
ਕੋਈ ਪੈਸਾ, ਕੋਈ ਧੇਲਾ?
ਕੋਈ ਕੁਛ ਨਹੀਂ ਵੀਰੇ, ਫ੍ਰੀ ਸੇਵਾ ਜੀ।
ਬਿਲਕੁਲ ਮੁਫਤ ਆ ਜੀ?
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ। ਤੇ ਵੀਰੇ, ਕਿਦਾ ਪਤਾ ਐਡਰੈਸ ਕੀ ਆ, ਮਤਲਬ ਕੀ ਕਿੰਨੀ ਵਾਰੀ ਆਉਣਾ ਪੈਂਦਾ ਕਰਾਉਣ ਤੋਂ ਬਾਅਦ ਵੀ?
ਆਪਣਾ ਵੀਰੇ ਜੰਡੇ- ਦੋ ਵਾਰ ਆਉਣਾ ਪੈਣਾ ਵੀਰੇ, ਇੱਕ ਐਤਵਾਰ ਹਥੌਲਾ, ਦੂਜੇ ਐਤਵਾਰ ਮੱਥਾ ਟੇਕਣਾ ਜੀ।
ਅੱਛਾ।
ਕੜਾਹੀ ਦਾ ਮੈਂ ਜੇ ਉਹਨਾਂ ਨੂੰ ਆਪਦੇ ਪਿੰਡ ਲੋਕਲ ਖੂਹ ਮਿਲਦਾ, ਖਵਾਜਾ ਜਿਹਨੂੰ ਕਹਿ ਦਿੰਦੇ ਆ, ਉੱਥੇ ਮੱਥਾ ਟੇਕ ਲੈਣ, ਆਉਣ ਦੀ ਲੋੜ ਨਹੀਂ ਇੱਥੇ।
ਅੱਛਾ। ਠੀਕ ਆ। ਠੀਕ ਆ ਜੀ।
ਠੀਕ ਹੈ ਜੀ, ਮਤਲਬ ਖਵਾਜੇ ਦੀ ਕੜਾਹੀ ਉਤਾਰਨੀ ਜ਼ਰੂਰੀ ਹੁੰਦੀ ਹੈ।
ਠੀਕ ਆ।
ਤੇ ਮਤਲਬ ਲੋਕ ਨਾਰਮਲ ਦੋ ਵਾਰ ਆਉਣਾ ਪੈਂਦਾ, ਠੀਕ ਹੈ ਜੀ, ਇੱਕ ਐਤਵਾਰ ਹਥੌਲਾ, ਦੂਜੇ ਐਤਵਾਰ ਕੜਾਹੀ। ਤੇ ਆਪਣਾ ਪਿੰਡ ਜੰਡਿਆਲੀ ਆ, ਕੁਹਾੜੇ ਦੇ ਨਾਲ, ਲੁਧਿਆਣੇ ਦੇ ਵਿੱਚ ਜੀ।
ਠੀਕ ਆ ਵੀਰੇ। ਦੋਸਤੋ, ਇਹ।